ਦੇਖੋ ਆਦਮ ਜਿਹੜੀਆਂ ਸੇਵਾਵਾਂ ਕਰ ਰਹੇ ਐ ਇਹ ਬਾ ਹੁਕਮ ਪੰਜ ਸਿੰਘ ਸਹਿਬਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸਿਲਤੋਂ ਕੀਤੇ ਹੋਏ ਹੁਕਮ ਦੇ ਮਤਲਬ ਕਰ ਰਹੇ ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ ਔਰ ਨਾਲ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸੁਧੀ ਵੀ ਜਿਹੜੀ ਆ ਉਹਦੀ ਸੁਧਾਈ ਵੀ ਜਿਹੜੀ ਹੈ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਹਦੀ ਪੰ ਸਿੰਘ ਸਾਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਹ ਸੇਵਾਵਾਂ ਬੜੀਆਂ ਵੱਡਮੁਲੀਆਂ ਨੇ ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹਿਆ ਜਿਉਂ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਹੇ ਆ ਔਰ ਵਕਤ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਜ ਜਿਹੜਾ ਆ ਉਹ ਇਹ ਜਿੱਤਾਂ ਹਾਂ ਸਵਾਲ ਉਹ ਸਿੱਖ ਦੀ ਸਦਾਈ ਕਰਦੇ ਆ ਸਿੱਖ ਨੂੰ ਸੁੱਧੀ ਕਰਦੇ ਆ ਸਿੱਖ ਨੂੰ ਸੋਜੀ ਬਖਸ਼ਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਟਾ ਬਖਸ਼ਦੇ ਸਰ ਤੁਹਾਡੀ ਅਗਲੀ ਰਣਨੀਤੀ ਕੀ ਹੋਈ ਹੈ ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ ਜਿਵੇਂ ਜਿਵੇਂ ਹੁਕਮ ਤੇਗਾ ਤਿਰਖਾ ਦੇਖੋ ਅੱਜ ਉਹ ਜਿਹੜੀਆਂ ਸੇਵਾਵਾਂ ਨਾਲ ਕਰ ਰਹੇ ਹੈ ਇਹ ਬਾ ਹੁਕਮ ਪੰਜ ਸਿੰਘ ਸਹਿਬਾਨ ਇਸਤਰੀ ਅਕਾਲ ਤਖਸਾਲ ਦੀ ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮੁਤਾਬਕ ਕਰ ਰਹੇ ਆ ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ ਔਰ ਨਾਲ ਹੀ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਆ ਉਹਦੀ ਸੁਧਾਈ ਵੀ ਜਿਹੜੀ ਹੈ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਹਦੀ ਪੰਜ ਸਿੰਘ ਸਹਿਬਾਨ ਨੇ ਜੋ ਮੈਨੂੰ ਤਨਖਾਹ ਲਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਹ ਸੇਵਾਵਾਂ ਬੜੀਆਂ ਵੱਡਮੁਲੀਆਂ ਹਨ ਪਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹਿਆ ਜੋ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਹੇ ਹਨ ਔਰ ਵਾਕਿਆ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਤ ਜਿਹੜਾ ਆ ਉਹ ਉਹ ਸਿੱਖ ਦੀ ਸੁਧਾਈ ਕਰਦੇ ਆ ਸਿੱਖ ਨੂੰ ਸੁੱਧੀ ਕਰਦੇ ਆ ਸਿੱਖ ਨੂੰ ਸੋਝੀ ਬਖਸ਼ਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਕਤਾ ਬਖਸ਼ਦੇ ਆ ਤੁਹਾਡੀ ਅਗਲੀ ਰਣਨੀਤੀ ਕੀ ਹੈ ਮੇਰੀ ਕੋਈ ਰਣਨੀਤੀ ਨਹੀਂ ਤਾਂ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ ਜਿਵੇਂ ਜਿਵੇਂ ਹੁਕਮ ਤੇਗਾ ਤਰਕਾਰ ਦੇਖੋ ਅੱਜ ਉਹ ਜਿਹੜੀਆਂ ਸੇਵਾਵਾਂ ਨਾਲ ਕਰ ਰਹੇ ਆਂ ਇਹ ਬਾ ਹੁਕਮ ਪੰਜ ਸਿੰਘ ਸਹਿਬਾਨ ਇਸ੍ਰੀ ਅਕਾਲ ਤਖਸਾਲ ਦੀ ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮਤਲਬ ਕਰ ਰਿਹਾ ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ ਔਰ ਨਾਲ ਹੀ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸੁਧੀ ਵੀ ਜਿਹੜੀ ਆ ਉਹਦੀ ਸੁਧਾਈ ਵੀ ਜਿਹੜੀ ਹੈ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਹਦੀ ਪੰਜ ਸਿੰਘ ਸਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਸ ਸੇਵਾਵਾਂ ਬੜੀਆਂ ਵੱਡਮੁੱਲੀਆਂ ਹਨ ਸਾਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹਿਆ ਜੋ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਹੇ ਹਨ ਔਰ ਵਾਕਿਆ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਜ ਜਿਹੜਾ ਆ ਉਹ ਉਹ ਜੁਕਾ ਗੰਸਾ ਉਹ ਸਿੱਖ ਦੀ ਸੁਧਾਈ ਕਰਦੇ ਆ ਸਿੱਖ ਨੂੰ ਸ਼ੁੱਧੀ ਕਰਦੇ ਆ ਸਿੱਖ ਨੂੰ ਸੋਜੀ ਬਖਸਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਟਾ ਬਖਸ਼ਦੇ ਤੁਹਾਡੀ ਅਗਲੀ ਲੜਨੀ ਕੀ ਕੀ ਹੈ ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੁੰਦਾ ਹੈ ਜਿਵੇਂ ਜਿਵੇਂ ਹੁਕਮ ਤੇਗਾ ਤਰਕਾ